ਅੱਜ ਅਸੀਂ ਜਿਹੜਾ ਐਸਕੇਐਮ ਪੋਲੀਟੀਕਲ ਸੀਗਾ, ਜਿਹਦੇ ਵੱਡੇ ਲੀਡਰ ਉਗਰਾਹਾਂ ਸਾਹਿਬ, ਲੱਖੋਵਾਲ ਜੀ, ਮਨਜੀਤ ਧਨੇਰ, ਚੌਹਾਨ ਸੀਗੇ ਉਹਨਾਂ ਦੇ ਲੀਡਰਸ਼ਿਪ, ਉਹਨਾਂ ਨੇ 5 ਨੂੰ ਅੱਜ ਚੰਡੀਗੜ੍ਹ ਜਾਣਾ ਸੀਗਾ ਔਰ ਪੰਜਾਬ ਤੇ ਕੇਂਦਰ ਸਰਕਾਰ ਨਾਲ ਮੰਗਾਂ ਨੂੰ ਲੈ ਕੇ ਆਪਣਾ ਮੋਰਚਾ ਲਾਉਣਾ ਸੀ। ਉਹਨਾਂ ਨੇ ਪੰਜਾਬ ਸਰਕਾਰ ਕੋਲੋਂ 17 ਜਾਂ 34 ਸੈਕਟਰ ਮੰਗਿਆ, ਇਹਨਾਂ ਨੇ ਨਹੀਂ ਦਿੱਤਾ। ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ, ਜਿਹੜੇ ਮੀਡੀਆ ਤੋਂ ਪਤਾ ਲੱਗ ਰਿਹਾ, ਔਰ ਮੁੱਖ ਮੰਤਰੀ ਸਾਹਿਬ ਮੀਟਿੰਗ ਚੋਂ ਉੱਠ ਕੇ ਕਹਿ ਕੇ ਚਲੇ ਗਏ ਵੀ ਤੁਸੀਂ ਜੋ ਕਰਨਾ ਕਰ ਲਓ, ਜਿਹੜੀਆਂ ਤੁਹਾਡੀਆਂ ਪਹਿਲੀਆਂ ਮੰਗਾਂ ਮੰਨੀਆਂ ਹੋਈਆਂ ਉਹ ਵੀ ਨਹੀਂ ਮੈਂ ਮੰਨਦਾ ਹੈਗਾ। ਇਹ ਮੈਨੂੰ ਲੱਗਦਾ ਜੋ ਮੇਰਾ ਵੀ ਤਜਰਬਾ ਰਿਹਾ, ਦੋ ਵਾਰੀ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਰਹੀ, ਅਸੀਂ ਉਹਨਾਂ ਨਾਲ ਵੀ ਮੀਟਿੰਗ ਕੀਤੀ, ਕੈਪਟਨ ਅਮਰਿੰਦਰ ਦੀ ਸਰਕਾਰ ਵੀ ਦੋ ਵਾਰ ਰਹੀ, ਕਦੀ ਕਿਸੇ ਮੁੱਖ ਮੰਤਰੀ ਐ ਉੱਠ ਕੇ ਨਹੀਂ ਗਿਆ ਮੀਟਿੰਗ ਚੋਂ, ਨਾ ਇਹੋ ਜਿਹਾ ਬਿਹੇਵ ਰਿਹਾ ਵਾ ਜੋ ਮੈਂ ਦੇਖਿਆ। ਇਹ ਮਾੜੀ ਗੱਲ ਸੀ। ਚਲੋ ਤੁਸੀਂ ਗੱਲ ਮੰਨਣੀ ਆ, ਮੰਗਾਂ ਮੰਨਣੀਆਂ, ਨਹੀਂ ਮੰਨਣੀਆਂ, ਤੁਹਾਡੀ ਮਰਜ਼ੀ ਆ, ਉਹਨਾਂ ਨੂੰ ਥਾਂ ਦੇ ਦਿਓ ਪ੍ਰਦਰਸ਼ਨ ਕਰ ਲੈਣ। ਫਿਰ ਪਰਸੋਂ ਤੋਂ ਛਾਪੇਮਾਰੀ ਕਰਕੇ ਜਿਹੜੇ ਉਹਨਾਂ ਦੇ ਲੀਡਰਸ਼ਿਪ ਆ ਉਹਨਾਂ ਨੂੰ ਡਿਟੇਨ ਕੀਤਾ ਗਿਆ। ਬਹੁਤ ਸਾਰੇ ਮੈਨੂੰ ਲੱਗਦਾ ਦਰਜਨਾਂ ਕਿਸਾਨ ਜੇਲ੍ਹਾਂ 'ਚ ਚਲੇ ਗਏ ਆ। ਅੱਜ ਵੀ ਵੱਡੇ ਹੈਵੀ ਬੈਰੀਕੇਟਿੰਗ ਕਰਕੇ ਉਹਨਾਂ ਨੂੰ ਚੰਡੀਗੜ੍ਹ ਜਾਣੋਂ ਰੋਕਿਆ ਜਾ ਰਿਹਾ ਹੈਗਾ। ਤਾਂ ਇਹ ਜਿਹੜਾ ਜ਼ਬਰ ਕੀਤਾ ਭਗਵੰਤ ਮਾਨ ਸਰਕਾਰ ਨੇ, ਅਸੀਂ ਉਹਦੇ ਵਿਰੁੱਧ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜਿਹੜਾ ਵਾ ਅੱਜ ਅੰਮ੍ਰਿਤਸਰ ਦੇ ਵਿੱਚ 21 ਥਾਵਾਂ ਤੇ ਤੇ ਲਗਭਗ ਕਹਿ ਲਓ ਵੀ 18 ਜ਼ਿਲ੍ਹੇ ਜਿਹੜੇ ਨੇ ਸਾਡੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ, ਉੱਥੇ ਦਸਿਓਂ ਹਜ਼ਾਰ ਕਿਸਾਨ ਜਿਹੜੇ ਆ ਅੱਜ ਅਰਥੀ ਫੂਕ ਮੁਜ਼ਾਹਰਾ ਕਰਨਗੇ ਇਹ ਜ਼ਬਰ ਦੇ ਵਿਰੁੱਧ। ਕੇਐਮਐਮ ਦੀ ਲੀਡਰਸ਼ਿਪ ਜਿੱਦਾਂ ਮਨਜੀਤ ਰਾਏ ਜੀ ਆ, ਉਹਨਾਂ ਦੀ ਸਾਰੀ ਯੂਨੀਅਨ ਨੂੰ ਛਾਪੇਮਾਰੀ, ਬੀਕੇਯੂ ਸ਼ਹੀਦ ਭਗਤ ਸਿੰਘ ਦੀ ਮੋਹਾਲੀ ਦੀ ਲੀਡਰਸ਼ਿਪ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਤੋਂ ਅਗਾਂਹ ਬੀਕੇਯੂ ਕ੍ਰਾਂਤੀਕਾਰੀ ਸਰਜੀਤ ਫੂਲ ਵਾਲੀ ਜਥੇਬੰਦੀ, ਬੀਕੇਯੂ ਆਪਣਾ ਬੀਕੇਯੂ ਬਹਿਰੂ ਸਾਹਿਬ ਜਿਹੜੇ ਪੁਰਾਣੇ ਲੀਡਰ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਔਰ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦਿਲਬਾਗ ਸਿੰਘ ਜੀ ਗਿੱਲ, ਜਿਨ੍ਹਾਂ ਦਾ ਪ੍ਰੋਗਰਾਮ ਨਹੀਂ ਸੀ ਹੈਗਾ, ਸਾਡੇ ਤਰਨਤਾਰਨ ਤੋਂ ਬੰਦੇ ਗ੍ਰਿਫਤਾਰ ਕੀਤੇ ਗਏ, ਥਾਣਿਆਂ ਅਗਾੜੀ ਧਰਨੇ ਲਾ ਕੇ ਅਸੀਂ ਛਡਾਏ ਹੈਗੇ ਆ। ਤਾਂ ਸਰਕਾਰ ਜ਼ਬਰ ਤੇ ਆਈ ਹੋਈ ਆ। ਮੈਂ ਸਿਰਫ ਮੁੱਖ ਮੰਤਰੀ ਨੂੰ ਨਿਮਰਤਾ ਸਾਥ ਬੇਨਤੀ ਕਰਨਾ ਚਾਹੂੰਗਾ, ਇਹ ਪੰਜਾਬ ਵਾਲੇ ਲੋਕ ਆ, ਇਹ ਜ਼ਬਰ ਨਹੀਂ ਬਰਦਾਸ਼ਤ ਕਰਦੇ ਹੁੰਦੇ। ਔਰ ਅਸੀਂ ਕਹਿੰਦੇ ਆ ਮੁੱਖ ਮੰਤਰੀ ਸਾਹਿਬ, ਤੁਸੀਂ ਕਹਿੰਦੇ ਵੀ ਸਾਡੀ 3 ਕਰੋੜ ਲੋਕਾਂ ਪ੍ਰਤੀ ਜਵਾਬਦੇਹੀ ਆ, ਆਜੋ ਸਾਡੇ ਨਾਲ, ਤੁਹਾਨੂੰ ਰਾਵੀ ਤੇ ਲੈ ਜਾਂਦੇ ਹਾਂ, ਤੁਹਾਡੀ ਨਜਾਇਜ਼ ਮਾਈਨਿੰਗ ਦਿਖਾ ਦਿੰਦੇ ਆ, ਬਿਆਸ ਤੇ ਲੈ ਜਾਂਦੇ ਆ। ਅੱਜ ਵੀ ਪਿੰਡਾਂ ਵਿੱਚ ਨਸ਼ਾ ਸ਼ਰੇਆਮ ਵਿਕਦਾ, ਜੇ ਅਸੀਂ ਝੂਠੇ ਹੋਈਏ ਅਸੀਂ ਅਹੁਦਾ ਛੱਡ ਦਾਂਗੇ। ਅੱਜ ਤੁਹਾਨੂੰ ਵਿਖਾ ਦਿੰਦੇ ਆ ਵੀ ਕਿੱਥੇ ਰਹੇ 3 ਸਾਲ। ਅੱਜ ਗੋਭੀ ਕਿਸਾਨਾਂ ਦੀ ਮੰਡੀ ਵਿੱਚ ਰੁਲ ਰਹੀ ਆ, ਤੁਸੀਂ ਕਿੱਥੇ ਜੇ? ਆਹ ਪਿਛਲੇ ਦਿਨੀਂ ਸਾਡਾ ਝੋਨਾ ਮੰਡੀਆਂ 'ਚ ਰੁਲ ਗਿਆ, ਤੁਸੀਂ ਕਿੱਥੇ ਰਹੇ? ਅਸੀਂ ਧਰਨੇ ਲਾ ਕੇ ਝੋਨਾ ਵਿਕਾਇਆ। ਅੱਜ ਵੀ ਪੰਜਾਬ ਦੇ ਸੈਲਰਾਂ ਵਿੱਚ ਝੋਨਾ ਨਹੀਂ ਛੱਡਿਆ ਜਾ ਰਿਹਾ, ਪੰਜਾਬ ਦੇ ਚੌਲ ਨਹੀਂ ਗਏ ਹੈਗੇ, ਉਹਨਾਂ ਦੀ ਜਵਾਬਦੇਹੀ ਕਿਹਨਾਂ ਦੀ ਹੈਗੀ ਆ?
ਪਰ ਮੁੱਖ ਮੰਤਰੀ ਦਾ ਤਰਕ ਹੈ ਵੀ ਜਨਤਾ ਨੂੰ ਪਰੇਸ਼ਾਨ ਕਰਦੇ ਆ ਕਿਸਾਨ, ਹਰ 15 ਦਿਨ ਬਾਅਦ ਕੋਈ ਜਥੇਬੰਦੀ ਪਲਾਨ ਕਰਕੇ ਬਹਿ ਜਾਂਦੀ ਵੀ ਪਹਿਲਾਂ ਇਹਨੇ ਧਰਨਾ ਦਿੱਤਾ, ਹੁਣ ਅਸੀਂ ਦੇਣਾ।
ਮੈਂ ਕਹਿੰਦਾ ਮੁੱਖ ਮੰਤਰੀ ਸਾਹਿਬ 1 ਸਾਲ ਦਾ ਰਿਕਾਰਡ ਕੱਢਣ, ਜਿਹੜੇ ਉਹ ਕਹਿੰਦੇ ਵੀ ਮੈਂ ਜਦੋਂ ਦਿੱਲੀ ਜਾਂਦਾ ਤੇ ਰੇਲਾਂ ਜਾਮ ਹੁੰਦੀਆਂ, ਦੱਸਣ ਪਿਛਲੇ ਅੱਜ ਕਰਕੇ ਮਹੀਨੇ ਕਿੰਨੇ ਰੇਲ ਜਾਮ ਕੀਤੀ, ਪਿਛਲੇ ਮਹੀਨੇ, ਪਿਛਲੇ 8 ਮਹੀਨਿਆਂ ਦਾ ਰਿਕਾਰਡ ਕੱਢ ਲੈਣ। ਇਹ ਕਿਉਂ ਬੋਲਿਆ ਜਾ ਰਿਹਾ ਵੀ ਜਨਤਾ ਦੇ ਵਿੱਚ ਕਿਸਾਨ ਮਜ਼ਦੂਰ ਆਗੂ ਜਿਹੜੇ ਉਹਨਾਂ ਦੀ ਕਿਰਦਾਰ ਕੁਸ਼ੀ ਹੋ ਸਕੇ, ਬਾਕੀ ਤਾਂ ਵਿਰੋਧੀ ਧਿਰ ਲੜ ਨਹੀਂ ਰਿਹਾ, ਲੜ ਹੀ ਕਿਸਾਨ ਮਜ਼ਦੂਰ ਰਹੇ ਆ। ਮੈਂ ਕਹਿੰਦਾ ਇਹ 3 ਕਰੋੜ ਪੰਜਾਬੀਆਂ ਨੇ ਫੈਸਲਾ ਕਰਨਾ, ਅਸੀਂ ਗਲਤ ਆ, ਸਾਨੂੰ ਵੀ ਪੰਜਾਬੀ ਗਲਤ ਕਹਿ ਸਕਦੇ।
ਉਹ ਵੀ ਇਹੋ ਕਹਿੰਦੇ ਕਿ ਮੈਂ 3 ਕਰੋੜ ਪੰਜਾਬੀਆਂ ਦੀ ਨੁਮਾਇੰਦਗੀ ਕਰਦਾ, ਮੈਂ ਕੋਈ ਇਕੱਲੇ ਕਿਸਾਨਾਂ ਦਾ ਮੁੱਖ ਮੰਤਰੀ ਨਹੀਂ।
ਮੈਂ ਕਦੋਂ ਕਹਿਣਾ ਵੀ ਕਿਸਾਨਾਂ ਦੀ ਆਬਾਦੀ ਵੀ ਦੇਖ ਲੈਣਾ ਫਿਰ ਕਿੰਨੀ ਹੈਗੀ ਆ। ਮੈਂ ਕਹਿੰਦਾ ਦੁਕਾਨਦਾਰਾਂ ਦੀ ਨੁਮਾਇੰਦਗੀ ਕਰ ਲਓ। ਜਿਹੜਾ ਆਨਲਾਈਨ ਵਪਾਰ ਹੋ ਰਿਹਾ, ਜਿਹੜੇ ਵੱਡੇ ਸ਼ਾਪਿੰਗ ਮਾਲ ਆ ਰਹੇ ਜਿਹਦੇ ਨਾਲ ਦੁਕਾਨਦਾਰੀ ਉੱਜੜਨੀ ਆ, ਉਹਨਾਂ ਦੀ ਜਵਾਬਦੇਹੀ ਕਿੰਨਾ ਦੀ ਆ? ਜਿਹੜੇ 33 ਵੱਡੇ ਮਾਲ ਲੱਗ ਰਹੇ ਨੇ ਜਿਹਨੇ ਸਾਡੀ ਖੇਤੀ ਮੰਡੀ ਉਜਾੜਨੀ ਆ, ਉਹਨਾਂ ਦੀ ਆ। ਤੇ ਮੁੱਖ ਮੰਤਰੀ ਸਾਹਿਬ ਤੁਹਾਡੀਆਂ ਵੀਡੀਓ ਦਿਖਾ ਦਈਏ ਕਿੰਨੀਆਂ, ਤੁਹਾਡੀਆਂ ਵਿਧਾਇਕਾਂ ਦੀਆਂ ਵੀਡੀਓ ਕਿੰਨੀਆਂ ਹੈਗੀਆਂ ਵਾ, ਜਿਹੜੀਆਂ ਉਹ ਵਿਖਾ ਦਈਏ ਕਿੰਨੀਆਂ ਹੈਗੀਆਂ ਵਾ, ਉਹ ਕਿੰਨੀਆਂ ਵੀਡੀਓ ਹੈਗੀਆਂ ਜਿਹ 'ਚ ਤੁਸੀਂ ਸਾਡੇ ਧਰਨਿਆਂ 'ਚ ਬਹਿੰਦੇ ਰਹੇ ਹੋ। ਜਦੋਂ ਤੁਸੀਂ ਧਰਨਿਆਂ 'ਤੇ ਬਹਿੰਦੇ ਹੋ ਉਦੋਂ ਤਾਂ ਅਸੀਂ ਚੰਗੇ ਸੀਗੇ, ਹੁਣ ਧਰਨੇ ਸਾਡੇ ਮਾੜੇ ਕਿਉਂਕਿ ਮੈਂ ਕਹਿੰਦਾ ਜਿਹੜੇ ਉਹ ਕਹਿੰਦੇ ਨੇ ਮੈਂ ਕਿਸਾਨਾਂ ਦਾ ਪੁੱਤ ਆ ਤੇ ਵਾਹੀ ਕਰਦਾ ਵਾਂ, ਮੈਨੂੰ ਪਤਾ। ਮੈਂ ਕਹਿੰਦਾ ਮੁੱਖ ਮੰਤਰੀ ਜੀ ਆ ਜਾਈਏ ਆਪਾਂ, ਸ਼ਟਾਲੇ ਦਾ ਬੀਜ ਕਹਿੰਦੇ ਖੇਤੀ 'ਚ ਔਖਾ ਹੁੰਦਾ ਦੇਣਾ, ਤੋਰੀਏ ਦਾ ਬੀਜ ਦੇਣਾ ਵੀ ਔਖਾ ਹੁੰਦਾ, ਆਪਾਂ ਬੀਜ ਦੇ ਕੇ ਵੇਖ ਲਈਏ ਕਿਸਾਨਾਂ ਦਾ ਪੁੱਤ ਕੌਣ ਹੈਗਾ। ਅਸੀਂ ਵੀ ਕਿਸਾਨਾਂ ਦੇ ਪੁੱਤ ਆ।
ਕਹਿੰਦੇ ਜਿੰਨੇ ਯੂਨੀਅਨ ਵਾਲੇ ਕਿਸਾਨ ਨੇ ਓਨਾ ਖੇਤ ਨਹੀਂ ਗਏ ਜਿੰਨਾ ਮੈਂ ਖੇਤ ਜਾਂਦਾ। ਮੈਂ ਅੱਜ
ਮੈਂ ਕਹਿੰਦਾ ਇੱਕ ਕਿਤਾਬ ਆਨਲਾਈਨ ਮੀਡੀਆ ਲਾਈਏ, ਤੋਰੀਏ ਦਾ ਬੀਜ ਦੇ ਕੇ ਵੇਖ ਲੈਂਦੇ ਕਿਹਨੂੰ ਬੀਜ ਦੇਣਾ ਆਉਂਦਾ ਪੂਰਾ। ਅਸੀਂ ਕਿਹੜਾ ਕਹਿੰਦੇ ਵੀ ਨਹੀਂ ਆਉਂਦਾ। ਪੱਠੇ ਵੱਢ ਕੇ ਵੇਖ ਲੈਂਦੇ ਆ, ਭਰੀਆਂ ਚੁੱਕ ਕੇ ਦੇਖ ਲੈਂਦੇ ਆ, ਪਤਾ ਲੱਗ ਜੂ ਵੀ ਤੁਹਾਡੇ ਹੱਥਾਂ ਤੇ ਛਾਲੇ ਪੈਂਦੇ ਕਿ ਸਾਡਿਆਂ ਤੇ ਪੈਂਦੇ ਆ। ਜੇ ਅਸੀਂ ਨਾ ਕੰਮ ਕੀਤਾ ਹੋਊ ਸਾਡਿਆਂ ਤੇ ਪੈ ਜਾਣਗੇ। ਇਹ ਤਾਂ ਡਾਕਟਰਾਂ ਨੇ 5 ਮਿੰਟਾਂ 'ਚ ਦੱਸ ਦੇਣਾ। ਸਵਾਲ ਇਹ ਨਹੀਂ ਵੀ ਖੇਤੀ ਕੌਣ ਕਰਦਾ ਕੌਣ ਨਹੀਂ ਕਰਦਾ, ਸਵਾਲ ਆ ਮੁੱਖ ਮੰਤਰੀ ਸਾਹਿਬ ਤੁਹਾਡੇ ਰਾਜ ਵਿੱਚ ਸਾਡੀ ਮਾਂ ਭੈਣ 6 ਵਜੇ ਤੋਂ ਬਾਅਦ ਘਰੋਂ ਬਾਹਰ ਨਹੀਂ ਨਿਕਲ ਰਹੀ, ਇੱਥੇ ਸੈਂਕੜੇ ਵਾਰਦਾਤਾਂ ਹੋ ਰਹੀਆਂ। ਮੁੱਖ ਮੰਤਰੀ ਸਾਹਿਬ ਸਾਡੇ ਨਾਲ ਬਹਿ ਕੇ ਗੱਲ ਕਰ ਲਓ। ਤੁਹਾਡੇ 92 ਵਿਧਾਇਕ, ਤੁਹਾਡੇ ਚੇਅਰਮੈਨ, ਮੁੱਖ ਮੰਤਰੀ ਸਾਹਿਬ ਤੁਹਾਡੇ ਨਾਲ ਪੁਲਿਸ ਦਾ ਕਿੰਨਾ ਅਮਲਾ ਫੈਲਾ ਫਿਰਦਾ। ਤੁਸੀਂ ਕਹਿੰਦੇ ਹੋ VIP culture ਖਤਮ ਕਰਨਾ, ਕਿੱਥੇ ਗਿਆ? ਅੱਧੀ ਫੋਰਸ ਤੁਹਾਡੇ ਟੱਬਰ ਦੇ ਦੁਆਲੇ ਘੁੰਮਣ ਡਈ ਆ। ਫਿਰ ਇਹ 3 ਕਰੋੜ ਲੋਕਾਂ ਦੀ ਜਵਾਬਦੇਹੀ ਕਿੱਥੇ ਹੈਗੀ ਆ? ਵੀ ਸ਼ੰਭੂ ਤੇ ਖਨੌਰੀ ਬਾਰਡਰ ਤੇ ਸੜਕਾਂ ਕੇਂਦਰ ਦੀ ਮੋਦੀ ਸਰਕਾਰ ਨੇ ਕੱਢੀਆਂ ਹੋਈਆਂ ਵਾ, ਔਰ ਜਿੱਦਣ ਮਰਜ਼ੀ ਮੁੱਖ ਮੰਤਰੀ ਸਾਹਿਬ ਆ ਜਾਣ, ਅਸੀਂ ਮੁੱਖ ਮੰਤਰੀ ਸਾਹਿਬ ਦੀ ਅਮਲੇ ਫੈਲੇ ਦੀ ਗੱਡੀ ਆਪਣੇ ਧਰਨੇ ਤੋਂ ਦਿਖਾ ਦਾਂਗੇ। ਸਾਡੇ ਵੱਲੋਂ ਕੋਈ ਸੜਕਾਂ ਨਹੀਂ ਬੰਦ ਹੈਗੀਆਂ, ਭਾਵੇਂ ਕੇਂਦਰ ਦੇ ਮੰਤਰੀ ਆ ਜਾਣ, ਉਹ ਥਾਂ ਨਹੀਂ ਆ ਕੇ ਸਾਡੇ ਨਾਲ ਮੀਟਿੰਗ ਕਰਨ। ਅਸੀਂ ਸੜਕਾਂ ਖੋਲ੍ਹੀ, ਅਸੀਂ ਕਹਿੰਦੇ ਜਿਹੜੀ ਕੱਲ੍ਹ ਸੜਕ ਖੋਲ੍ਹਣੀ ਆ ਅੱਜ ਖੋਲ੍ਹੋ, ਲੋਕ ਤੰਗ ਹੋ ਰਹੇ ਆ। ਅਸੀਂ ਦੇਸ਼ ਦੇ ਵਪਾਰੀਆਂ ਦੇ ਨਾਲ ਆ, ਟਰਾਂਸਪੋਰਟਰਾਂ ਦੇ ਨਾਲ ਆ, ਤੁਸੀਂ ਕਿਹਨਾਂ ਦੇ ਨਾਲ ਜੇ ਤੁਸੀਂ ਦੱਸੋ। ਦੂਜੀ ਮੈਂ ਬੇਨਤੀ ਕਰਨਾ ਚਾਹੁੰਦਾ, ਆਹ ਜਿਹੜੀ ਲੁਧਿਆਣੇ ਦੇ ਵਿੱਚ ਆਹ ਪ੍ਰਦੂਸ਼ਣ ਨਾਲ ਦਰਿਆ ਦਾ ਪਾਣੀ ਕਿਹੜਾ ਮੀਡੀਆ ਨਹੀਂ ਜਾਣਦਾ, ਉਹ ਲੋਕਾਂ ਦੀ ਜਵਾਬਦੇਹੀ ਕਿਹਦੀ ਹੈਗੀ ਆ? ਇਸ ਵੇਲੇ ਸੈਂਟਰ ਨੇ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਕੇਂਦਰੀਕਰਨ ਕਰਤਾ ਵੀ ਕੋਈ ਸਟੇਟਾਂ ਕੋਲ ਨਹੀਂ ਪੁੱਛਣਾ। ਮੁੱਖ ਮੰਤਰੀ ਸਾਹਿਬ ਤੁਸੀਂ ਬੋਲੇ ਨਹੀਂ ਹੈਗੇ, ਉੱਤੇ ਬੋਲੋ।